ਜਗਸਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈ ਕਿ ਬੀਤੇ ਦਿਨਾਂ ਤੋਂ ਲੈ ਕੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਤੋਂ ਬਾਅਦ ਪੰਜਾਬ ਪੁਲਿਸ ਲਗਾਤਾਰ ਹਰਕਤ ਵਿੱਚ ਆ ਗਈ ਹੈ ਤੇ ਪੰਜਾਬ ਪੁਲਿਸ ਵੱਲੋਂ ਆਪਣੇ ਆਪਣੇ ਥਾਣਿਆਂ ਦੀ ਸਿਕਿਉਰਿਟੀ ਚੈਕਿੰਗ ਕੀਤੀ ਜਾ ਰਹੀ ਆ। ਅੱਜ ਗੱਲ ਕਰੀਏ ਮੋਗਾ ਜ਼ਿਲ੍ਹੇ ਦੀ, ਮੋਗਾ ਜ਼ਿਲ੍ਹੇ ਦੇ ਵਿੱਚ ਵਿਸ਼ੇਸ਼ ਤੌਰ ਤੇ ਏਡੀਜੀਪੀ ਵੀਰ ਨੀਰਜਾ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਡੀਆਈਜੀ ਆਸ਼ੀਸ਼ ਕਪੂਰ ਤੇ ਐਸਐਸਪੀ ਅਜੇ ਗਾਂਧੀ, ਐਸਪੀ ਗੁਰਸ਼ਰਨਜੀਤ ਸਿੰਘ ਸੰਧੂ ਤੇ ਡੀਐਸਪੀ ਰਵਿੰਦਰ ਸਿੰਘ, ਡੀਐਸਪੀ ਜੋਰਾ ਸਿੰਘ ਤੇ ਸਰਦਾਰ ਜਸਵਰਿੰਦਰ ਸਿੰਘ ਐਸਐਚਓ ਬਾਘਾ ਪੁਰਾਣਾ, ਉਹਨਾਂ ਵੱਲੋਂ ਲਗਾਤਾਰ ਤੁਸੀਂ ਥਾਣੇ ਦੇ ਵਿੱਚ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਇਸ ਟਾਈਮ ਪੁਲਿਸ ਪ੍ਰਸ਼ਾਸਨ ਜਿਹੜੇ ਉੱਚ ਅਧਿਕਾਰੀ ਆ ਉਹਨਾਂ ਵੱਲੋਂ ਥਾਣੇ ਦਾ ਮੁਆਇਨਾ ਕੀਤਾ ਜਾ ਰਿਹਾ, ਦੇਖਿਆ ਜਾ ਰਿਹਾ ਵੀ ਇੱਥੇ ਕੋਈ ਕਿਸੇ ਤਰ੍ਹਾਂ ਦੀ ਕੋਈ ਉਹੋ ਜਿਹੀ ਗੱਲਬਾਤ ਨਾ ਹੋਵੇ ਤੇ ਜਿਹੜੀ ਪੁਲਿਸ ਪ੍ਰਸ਼ਾਸਨ ਆ ਹਮੇਸ਼ਾ ਚੌਕਸ ਰਵੇ। ਤੇ ਤੁਸੀਂ ਇਹ ਤਸਵੀਰਾਂ ਵੇਖ, ਜਿਸ ਵਿੱਚ ਏਡੀਜੀਪੀ ਵੱਲੋਂ ਜਿਹੜੇ ਪੁਰਾਣੇ ਜਿਹੜੇ ਵਹੀਕਲ ਖੜੇ ਹੈਗੇ ਆ ਉਹਨਾਂ ਨੂੰ ਦੇਖਿਆ ਗਿਆ ਤੇ ਹੋਰ ਵੀ ਜਿਹੜੇ ਥਾਣੇ ਨਾਲ ਸੰਬੰਧਿਤ ਗੱਲਬਾਤ ਸੀ ਜਿਹੜੀ ਅਫਸਰਾਂ ਦੇ ਨਾਲ ਕੀਤੀ, ਉਹਨਾਂ ਕੋਲੋਂ ਪੁੱਛਿਆ ਗਿਆ ਵੀ ਕੀ ਇਹਨਾਂ ਦੀਆਂ ਡਿਮਾਂਡਸ ਹੈਗੀਆਂ, ਵੀ ਕਿੰਨੀ ਜਿਹੜੀ ਨਫਰੀ ਦੀ ਇਹਨਾਂ ਨੂੰ ਆਉਣ ਵਾਲੇ ਸਮੇਂ ਜ਼ਰੂਰਤ ਹੈਗੀ ਹੈ ਤੇ ਉਹ ਸਾਰੀਆਂ ਘਾਟਾਂ ਪੂਰੀਆਂ ਕਰਨ ਦੀ ਵੀ ਉਹਨਾਂ ਵੱਲੋਂ ਗੱਲ ਕੀਤੀ ਗਈ ਹੈ। ਇਸ ਸੰਬੰਧੀ ਅਸੀਂ ਏਡੀਜੀਪੀ ਨਾਲ ਵੀ ਗੱਲਬਾਤ ਕੀਤੀ ਹੈ ਤੇ ਡੀਆਈਜੀ ਨਾਲ ਵੀ ਗੱਲਬਾਤ ਕੀਤੀ ਆ। ਆਓ ਸੁਣਦੇ ਉਹਨਾਂ ਦਾ ਕੀ ਕਹਿਣਾ।
ਮੈਮ, ਅੱਜ ਜਿਹੜਾ ਤੁਸੀਂ ਦੌਰਾ ਕਰ ਰਹੇ ਹੈਗੇ ਮੋਗੇ ਜ਼ਿਲ੍ਹੇ ਦਾ, ਇਹ ਕੀ ਜ਼ਿਆਦਾ ਕੀ?
ਬੇਸਿਕਲੀ ਮਕਸਦ ਇਹ ਕਿ ਸਾਰਾ ਪੁਲਿਸ ਸਟੇਸ਼ਨ ਦੀ ਸਿਕਿਉਰਿਟੀ ਚੈੱਕ ਕਰਨ ਵਾਸਤੇ ਆਈ, ਸਪੈਸ਼ਲੀ ਰਿਪਬਲਿਕ ਡੇ ਦਾ ਵੀ ਹੈਗੇ, ਨਾਲ ਹੀ ਨਾਲ ਚੈੱਕ ਕਰ ਰਹੇ ਕਿ ਪਿਛੇ ਪਿਛਲੇ ਇੱਕ ਡੇਢ ਮਹੀਨੇ ਪਹਿਲੇ ਵੀ ਆਈ ਸੀਗਾ, ਅਸੀਂ ਕੁਝ ਦੱਸ ਕੇ ਗਿਆ ਸੀ, ਤਾਂ ਹੁਣ ਦੁਬਾਰਾ ਚੈੱਕ ਕਰ ਰਹੇ।
ਕੋਈ ਡਿਮਾਂਡਸ ਹੈ ਥਾਣਿਆਂ ਦੀਆਂ ਜਿਹੜੀਆਂ ਘਾਟ ਹੈਗੀ ਜੀ ਪੂਰੀ ਕਰਨ?
ਹਾਂ ਹਾਂ ਹੈਗੇ ਥੋੜੇ ਬਹੁਤ, ਉਹ ਆਲਰੇਡੀ ਦਿੱਤਾ ਸੀਗਾ ਐਸਐਸਪੀ ਸਾਹਿਬ ਨੇ ਆਲਰੇਡੀ ਮੈਂਸ਼ਨ ਹੈੱਡਕੁਆਟਰ ਦੇ ਨੋਟਿਸ ਤੇ ਲੈ ਕੇ ਆਏ, ਉਹ ਕੋਸ਼ਿਸ਼ ਕਰ ਰਹੇ ਕਿ ਉਹ ਪੂਰਾ ਵੀ ਕਰਨ ਵਾਸਤੇ।
ਜਿਵੇਂ ਮੈਮ ਤੁਸੀਂ ਆ ਦੇਖਿਆ ਜਿੰਨੇ ਵਹੀਕਲ ਹੈਗੇ ਖੜੇ ਹੈਗੇ ਆ ਵੀ ਬੜਾ ਲੰਬੇ ਸਮੇਂ ਤੋਂ ਪਏ ਹੈਗੇ ਆ, ਇਹਨਾਂ ਦਾ ਕੁਝ ਕਰ ਰਹੇ ਆ ਵੀ ਕਿਉਂਕਿ ਜਗ੍ਹਾ ਵੀ ਨਹੀਂ ਕਈ ਵਾਰ ਹੁੰਦੀ ਥਾਣੇ ਕੋਲੇ?
हाँ, ज़रूर करेंगे। ਹੁਣ ਆਲਰੇਡੀ ਇਹਨੇ ਕਮੇਟੀਜ਼ ਬਣਾਏ ਹੈਗਾ ਉਹ ਡਿਸਪੋਜ਼ਲ ਵਾਸਤੇ, ਸਭ ਕੁਝ ਹੋ ਗਿਆ, ਸਫਾਈ ਵੀ ਕਰਨਾ ਹੈ, ਸਿਕਿਉਰਿਟੀ ਵੀ ਚੈੱਕ ਕਰਨਾ, ਸਭ।
ਇੱਕ ਸਭ ਤੋਂ ਵੱਡੀ ਘਾਟ ਇਹ ਮੰਨੀ ਜਾਂਦੀ ਹੈ ਹਮੇਸ਼ਾ ਥਾਣਿਆਂ ਦੇ ਵਿੱਚ ਨਫਰੀ ਦੀ ਘਾਟ ਬਹੁਤ ਮੰਨੀ ਜਾਂਦੀ ਹੈ। ਕੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਫਰੀ ਪੂਰੀ ਕੀਤੀ ਜਾ ਸਕਦੀ ਥਾਣੇ ਦੀ?
यहाँ ਬਹੁਤ ਸਾਰੇ ਆਏ ਹੋਏ ਹੈ ਹੁਣੀ, ਹੁਣ ਐਸਐਸਪੀ ਸਾਹਿਬ ਨੂੰ ਪਤਾ ਹੈਗਾ, there are probationer ਬਹੁਤ, ਅ, ਉਹਨਾਂ ਦੀ ਟ੍ਰੇਨਿੰਗ ਵੀ ਚੱਲ ਰਹੀ ਤੇ ਨया ਡਿਪਲੋਇਮੈਂਟ ਬਹੁਤ ਹੁਆ ਹੈ, ਹੁਣ ਬਹੁਤ ਸਾਰੇ ਵੀ ਆ ਰਹੇ ਹੈ।
ਸਰ, ਇਹ ਅਹ, ਵਾਕਈ ਕਹਿੰਦੇ ਨੇ ਵੀ ਤੁ- ਤੁਸੀਂ ਦੱਸ ਸਕਦੇ ਆ ਕਿ ਵੀ ਹਮੇਸ਼ਾ ਲੋਕਾਂ ਦੇ ਲਾਂਭੇ ਰਹਿੰਦੇ ਜੀ ਇਸ ਗੱਲ ਨੂੰ ਲੈ ਕੇ ਵੀ ਥਾਣੇ 'ਚ ਨਫਰੀ ਬਹੁਤ ਘੱਟ ਹੈ।
ਇਹਦੇ 'ਚ ਦੇਖੋ, ਕੁਝ ਰਿਟਾਇਰਮੈਂਟਸ ਤਾਂ ਚੱਲਦੀਆਂ ਰਹਿੰਦੀਆਂ ਟਾਈਮ ਤੋਂ ਟਾਈਮ, ਬਟ ਹੁਣੇ ਸਟੇਟ ਗਵਰਨਮੈਂਟ ਨੇ ਜਿਹੜਾ ਹੈ ਦਸ ਹਜ਼ਾਰ ਜਿਹੜੀ ਭਰਤੀ ਨੂੰ ਮਨਜ਼ੂਰੀ ਦਿੱਤੀ ਆ, ਆ ਗਿਆ ਆਉਣ ਵਾਲੇ ਦੋ ਸਾਲਾਂ 'ਚ ਦਸ ਹਜ਼ਾਰ ਦੇ ਕਰੀਬ ਜਿਹੜੇ ਆ ਮੁਲਾਜ਼ਮ ਨਵੇਂ ਭਰਤੀ ਹੋਣਗੇ।